ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆਂ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ, ਨੈਬ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਪਿੰਡ ਮਾਣੂਕੇ ਗਿੱਲ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ 4 ਕੁ ਦਿਨ ਪਹਿਲਾਂ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਹੋ ਗਿਆ।
ਠੀਕ ਹੈ ਜੀ। ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਇਹਦੀ ਕੀ ਡਿਟੇਲ ਆ ਜੀ?
ਇਹ ਜਾਂ 3 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਇਹ ਥੱਲੇ 6 ਕਿਲੋ ਦੁੱਧ ਹੈ, ਦੂਜੇ ਸੂਏ ਨੇ ਸੂਣਾ ਜੀ।
ਹਾਂ, ਦੂਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਤਿਆਰ ਆ। ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਜੀ?
ਹਾਂਜੀ ਹਾਂਜੀ, ਕਰਾ ਸਕਦੇ।
ਕੱਢ ਲਓ ਜੀ ਬਾਹਰ। ਬਾਈ ਦੱਸਦਾ ਹੈ ਕਿ 6 ਮਹੀਨਿਆਂ ਦੀ ਗੱਭਣ ਆ ਤੇ 3 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਰੈਡੀ ਆ ਜੀ। ਬਾਕੀ ਜਿਹੜਾ ਵੀ ਵੀਰ ਤਸੱਲੀ ਕਰਨੀ ਚਾਹੁੰਦਾ ਹੋਵੇ, ਆਪਦੀ ਚੈੱਕ ਕਰਵਾ ਸਕਦਾ ਹੈ ਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਹੈ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਨਿਖੜਵੇਂ, ਸੋਹਣਾ ਗੁਲਾਬੀ ਥਣ। ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ।
ਪੂਰੀ ਠੰਡੀ ਸੀਲ ਆ ਜੀ। ਦੂਜੇ ਸੂਏ ਵਾਸਤੇ ਗੱਭਣ ਆ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਆ ਜੀ। ਸੱਜਰ ਨੇ ਕਿੰਨਾ ਦੁੱਧ ਦਿੱਤਾ ਬਾਈ?
ਸੱਜਰ ਨੇ 14-15 ਲੀਟਰ ਦੁੱਧ ਦਿੱਤਾ ਜੀ।
ਠੀਕ ਆ ਜੀ। ਕੀ ਮੁੱਲ ਕਰਦੇ ਆ ਜੀ?
ਮੁੱਲ 37,000 ਰੁਪਇਆ ਮੁੱਲ ਕਰਦੇ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਕਰਾਂਗੇ।
37,000 ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। 2 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਥਣ ਥੋੜੇ ਜਿਹੇ ਨੇੜੇ ਕਰਕੇ ਵਿਖਾ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਦੇਖ ਸਕਦੇ ਹੋ ਹੱਥੀ ਚਵਾਈ ਵਾਲੇ, ਚਾਰੇ ਥਣ ਨਿਖੜਵੇਂ ਵਿੱਥੀ ਤੇ ਮੁੱਠੀ ਵਾਲਾ ਥਣ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ 4 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ।
8 ਕਿਲੋ ਦੁੱਧ ਦੇ ਥੱਲੇ ਤਿਆਰ ਹੈ ਜੀ, 8 ਕਿਲੋ ਦੁੱਧ ਦੇ।
8 ਕਿਲੋ ਨੈਟ ਤਿਆਰ ਆ।
ਹਾਂਜੀ, ਬਾਹਰ ਹੋਊਗਾ, 8 ਤੋਂ ਘੱਟ ਨਹੀਂ ਹੁੰਦਾ।
ਠੀਕ ਆ ਜੀ। ਜੇ ਕੋਈ ਵੀਰ 2 ਟਾਈਮ 4 ਟਾਈਮ ਚਵਾਈ ਕਰ ਰਹੇ ਜੀ?
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਠੀਕ ਆ ਜੀ। ਤੇ ਮਗਰ ਬੱਚਾ ਜੀ?
ਮਗਰ ਇਹਦੇ ਕੱਟੀ ਹੈ ਜੀ।
ਮਗਰ ਕੱਟੀ ਆ ਜੀ।
ਹਾਂਜੀ, ਬਿੱਲ ਦੀ ਥਾਪੀ ਦੀ ਹੈ ਜੀ।
ਬਿੱਲ ਦੀ ਥਾਪੀ ਤੇ ਉਹ ਬੱਚਾ ਮਗਰ ਕੱਟੀ ਆ ਜੀ।
ਹਾਂਜੀ
ਦੇਖ ਸਕਦੇ ਹੋ ਤੁਸੀਂ। ਤੇ 4 ਮਹੀਨਿਆਂ ਦੀ ਗੱਭਣ ਆ ਤੇ 8 ਕਿਲੋ ਦੁੱਧ ਰੈਡੀ ਆ ਜੀ। ਕੱਢ ਲਓ ਜੀ ਬਾਹਰ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਕਿੰਨਵੇਂ ਸੂਏ ਵਾਸਤੇ ਗੱਭਣ ਆਈ ਹੈ?
ਇਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਤੇ ਦੂਜੇ ਸੂਏ ਸੂਈ ਹੋਈ ਆ।
ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਮੱਝ। ਬਾਕੀ 4 ਮਹੀਨਿਆਂ ਦੀ ਗੱਭਣ ਆ ਤੇ 8 ਕਿਲੋ ਦੁੱਧ। ਸੱਜਰ ਨੇ ਬਈ ਕਿੰਨਾ ਦੁੱਧ ਦਿੱਤਾ ਇਹਨੇ?
ਸੱਜਰ ਨੇ 14-15 ਲੀਟਰ ਦੁੱਧ ਦਿੱਤਾ ਜੀ।
ਠੀਕ ਆ ਜੀ, 14-15 ਕਿਲੋ ਦੁੱਧ ਦਿੱਤਾ, ਤੀਜੇ ਸੂਏ ਵਾਸਤੇ ਗੱਭਣ ਆ। ਠੰਡੀ ਸੀਲ ਪੂਰੀ ਆ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਚੌੜੇ ਪਿੱਠ ਪੁੜੇ ਦੀ ਤੇ ਹੈਵੀ weight ਦੀ। ਥਣਾਂ ਦੇ ਵਿੱਚ ਸਾਈਜ਼ ਬਹੁਤ ਸੋਹਣੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਹੱਥੀ ਚਵਾਈ ਵਾਲੇ।
ਬਾਕੀ ਫੇਸ ਕੁਆਲਿਟੀ ਸੋਹਣੀ, ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ।
ਸੀਲ ਠੰਡੀ ਬਹੁਤ ਆ ਜੀ ਇਹ।
ਬਰੀਕ ਚਮੜੀ ਦੀ, ਠੰਡੀ ਸੀਲ ਪੂਰੀ ਆ। ਬਾਈ ਨੇ ਹੱਥ ਲਾ ਕੇ ਦਿਖਾਈ ਦਿੱਤਾ ਜੀ। ਕੀ ਮੁੱਲ ਆ ਜੀ ਇਹਦਾ?
ਇਹ 73,000 ਰੁਪਇਆ ਮੁੱਲ ਕਰਦੇ ਆ।
73,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤੁਹਾਨੂੰ ਜ਼ਰੂਰ ਕੀਤਾ ਜਾਊਗਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ।
ਥਾਂ ਥਾਂ ਦਾ ਤਾਂ ਕੋਈ ਚੱਕਰ ਨਹੀਂ।
ਪੂਰੀ ਠੰਡੀ ਸੀਲ ਆ। ਬਾਕੀ ਜਿੰਨਾ ਵੀਰਾਂ ਨੇ ਠੀਕ ਹੈ ਜੀ,
ਇਹ ਘਰ ਦੀ ਮੈਂ ਹੈ ਜੀ ਆਪਣੇ। ਹਾਂਜੀ, 14 ਲੀਟਰ ਆਪਣਾ ਦੁੱਧ ਚੋਇਆ ਵਾ।
ਠੀਕ ਆ। ਬਾਈ ਦੇ ਘਰ ਦੀ ਰੱਖੀ ਹੋਈ ਮੈਂਹ ਆ, ਬਾਈ ਕਹਿੰਦਾ 14 ਲੀਟਰ ਦੀ ਖੁਦ ਚਵਾਈ ਕੀਤੀ ਆ। ਬਾਕੀ ਹੁਣ ਤੋਕੜ ਗੱਭਣਾ 8 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਦੁੱਧ ਬਾਹਰ ਹੀ ਦੱਸਦਾ ਬਾਈ, ਪਰ ਆਪਾਂ 8 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਲੈਂਦੇ ਆ। ਧੰਨਵਾਦ ਜੀ।